ਇਹ ਜੋ ਸਰਕਾਰੀ ਹਸਪੀਟਲਾਂ ਵਿੱਚ ਸਰਕਾਰ ਵੱਲੋਂ ਨਸ਼ੇ ਨੂੰ ਛੱਡਣ ਵਾਸਤੇ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਦਿੱਤੀਆਂ ਜਾ ਰਹੀਆਂ ਨੇ, ਇਹ ਸਰਕਾਰ ਨੂੰ ਬੰਦ ਕਰ ਦੇਣੀਆਂ ਚਾਹੀਦੀਆਂ ਨੇ, ਕਿਉਂਕਿ ਇਹਨਾਂ ਦਾ ਲੋਕ ਗਲਤ ਇਸਤੇਮਾਲ ਕਰ ਰਹੇ ਨੇ। ਇਹਨਾਂ ਗੋਲੀਆਂ ਨੂੰ ਫ੍ਰੀ ਵਿੱਚ ਲੈ ਕੇ ਤੇ 100-100 ਰੁਪਏ ਦੀਆਂ ਵੇਚ ਕੇ ਤੇ ਉਹਨਾਂ ਗੋਲੀਆਂ ਦਾ ਹੀ ਸਮੈਕ ਲਿਆਣ ਕੇ ਪੀ ਜਾ ਰਹੇ ਨੇ। ਕਈ ਲੋਕ ਉਹਨਾਂ ਵਿੱਚ ਕੈਮੀਕਲ ਮਿਲਾ ਕੇ ਟੀਕੇ ਲਾਈ ਜਾ ਰਹੇ ਨੇ। ਬਹੁਤੇ ਲੋਕਾਂ ਨੇ ਤੇ ਜਿਹੜੇ ਲੋਕ ਨਸ਼ੇ ਨੂੰ ਕਰਦੇ ਨਹੀਂ ਆ ਤੇ ਇਹਨਾਂ ਗੋਲੀਆਂ ਦੇ ਕਾਰਡ ਬਣਾਏ ਹੋਏ ਨੇ, ਚਾਰ ਚਾਰ ਗੋਲੀਆਂ ਫ੍ਰੀ ਵਿੱਚ ਲੈ ਕੇ 100-100 ਰੁਪਏ ਦੀ ਇੱਕ ਵੇਚ ਰਹੇ ਨੇ, 400-400 ਰੁਪਈਆ ਕਮਾ ਰਹੇ ਨੇ। ਤੇ ਜਲਦ ਤੋਂ ਜਲਦ ਸਰਕਾਰ ਨੂੰ ਚਾਹੀਦਾ ਇਹਨਾਂ ਗੋਲੀਆਂ ਨੂੰ ਬੰਦ ਕਰ ਦੇਵੇ ਤੇ ਜਿਹੜੇ ਲੋਕਾਂ ਨੇ ਕਾਰਡ ਬਣਾਏ ਹੋਏ ਨੇ, ਉਹਨਾਂ ਲੋਕਾਂ ਦੇ ਉੱਤੇ NDPS ਦੇ ਮੁਕੱਦਮੇ ਦਰਜ ਕੀਤੇ ਜਾਣ, ਧੋਖਾਧੜੀ ਦੇ ਕੀਤੇ ਜਾਣ, ਤੇ ਜਾਂ ਫਿਰ ਸਰਕਾਰ ਜਿੰਨੇ ਵੀ ਲੋਕਾਂ ਦੇ ਇਹ ਜਿਹੜੇ ਆ ਕਾਰਡ ਬਣੇ ਹੋਏ ਆ, ਇਹਨਾਂ ਦੇ ਡੋਪ ਟੈਸਟ ਕਰਵਾਏ ਜਾਣ ਵੀ ਕਿੰਨੇ ਲੋਕ ਜਿਹੜੇ ਆ ਉਹ ਨਸ਼ੇ ਨੂੰ ਕਰਦੇ ਆ ਤੇ ਕਿੰਨੇ ਲੋਕਾਂ ਨੇ ਫਰਜ਼ੀ ਕਾਰਡ ਬਣਾਏ ਆ। ਤੇ ਜਿਹੜੇ ਲੋਕ ਇਹ ਕਾਲਾ ਧੰਦਾ ਕਰ ਰਹੇ ਆ, ਗੋਲੀਆਂ ਨੂੰ ਲਿਆਣ ਕੇ ਫ੍ਰੀ ਵਿੱਚ ਵੇਚ ਰਹੇ ਆ, ਤੇ ਉਹਨਾਂ ਨੂੰ ਇਹਨਾਂ ਦੇ ਕੀਤੇ ਦੀ ਸਜ਼ਾ ਮਿਲ ਸਕੇ। ਪਹਿਲੀ ਗੱਲ ਤੇ ਸਾਨੂੰ ਤੇ ਕੋਈ ਪੰਜਾਬ ਦੇ ਵਿੱਚ ਇੱਕ ਵੀ ਬੰਦਾ ਉਂਗਲ ਖੜੀ ਕਰਕੇ ਕਹਿ ਦੇ ਕਿ ਮੈਂ ਇਹਨਾਂ ਗੋਲੀਆਂ ਨੂੰ ਖਾ ਕੇ ਨਸ਼ੇ ਨੂੰ ਛੱਡਿਆ। ਇਹ ਜਿਹੜੀਆਂ ਗੋਲੀਆਂ ਬਿਲਕੁਲ ਜਿਹੜੀਆਂ ਗੋਲੀਆਂ ਜਿਹੜੀਆਂ ਇਹ ਨਸ਼ੇ ਨੂੰ ਵਧਾਉਂਦੀਆਂ ਵਾ, ਲੋਕਾਂ ਦਾ ਬੇੜਾ ਗਰਕ ਕਰਦੀਆਂ। ਜਲਦ ਤੋਂ ਜਲਦ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਗੋਲੀਆਂ ਨੂੰ ਬੰਦ ਮੁਕੰਮਲ ਤੌਰ ਦੇ ਉੱਤੇ ਕਰ ਦਿੱਤਾ ਜਾਣਾ ਚਾਹੀਦਾ।